ਭਾਈ ਕੀ ਨਾਮ ਆ ਤੁਹਾਡਾ ਤੇ ਕੀ ਲੱਗਦਾ ਸੀ ਤੁਸੀਂ ਨਵੇਂ ਮੇਰਾ ਨਾਮ ਰਾਮ ਸਿੰਘ ਆ ਜੀ ਮੇਰਾ ਛੋਟਾ ਭਰਾ ਹੀ ਸਾਰਿਆਂ ਤੋਂ ਛੋਟਾ ਹੀ ਮੇਰੇ ਬੱਚਾ ਵੀ ਪੁੱਤ ਵੀ ਹੀ ਤੇ ਭਰਾ ਵੀ ਹੀ ਬਹੁਤ ਮੇਰੇ ਨਾਲ ਫੈਨਸ ਰਹਿੰਦਾ ਸੀ ਬਹੁਤ ਮੇਰੇ ਨਾਲ ਪਿਆਰ ਹੀ ਮੈਨੂੰ ਉਹਦਾ ਬਹੁਤ ਜਿਆਦਾ ਦੁੱਖ ਆ ਅੱਜ ਮੇਰੇ ਮਨ ਨੂੰ 6:00 ਵਜੇ ਆ ਬਹੁਤ ਜਿਆਦਾ ਜੀ ਮੈਂ ਦੁਨੀਆ ਤੇ ਬੜਾ ਔਖਾ ਜੀਊਗਾ ਛੋਟੇ ਬੱਚੇ ਛੱਡ ਕੇ ਚੱਲ ਗਿਆ ਪਰ ਜਿਹੜੇ ਮੇਰੇ ਵੀਰਾਂ ਨੇ ਪੈਰਾਂ ਤੋਂ ਬੂਟਾਂ ਤੇ ਕੀਤੇ ਹੁੰਨੇ ਹਰਸ ਤੋਂ ਅਰਸ਼ ਤੇ ਉਹਨੇ ਕੀਤਾ ਉਹਨਾਂ ਵੀਰਾਂ ਨੇ ਕੋਈ ਇਹਦੀ ਕਦਰ ਨਹੀਂ ਕੀਤੀ ਆਪਕਾਰਾਂ ਤੇ ਬੜੀਆਂ ਬੜੀਆਂ ਵੱਡੀਆਂ ਗੱਡੀਆਂ ਤੇ ਵਧੀਆ ਕੱਪੜਿਆਂ ਚ ਵਧੀਆ ਕੋਠੀਆਂ ਜਿਹੜੰਦਾ ਪਰ ਜਿਹੜੇ ਬੰਦੇ ਨੇ ਉਹਨਾਂ ਨੂੰ ਚੜਾਇਆ ਏ ਉਹਨਾਂ ਨੇ ਇਹਨਾਂ ਦੀ ਕਦਰ ਨਹੀਂ ਕੀਤੀ ਅੱਜ ਉਹਦੇ ਸਸਕਾਰ ਤੱਕ ਨਹੀਂ ਪਹੁੰਚ ਸਕੇ ਟੈਲੀਫੋਨ ਕਰਕੇ ਨਹੀਂ ਪਹੁੰਚ ਸਕੇ ਕੀ ਗੱਲ ਹੋਈ ਆ ਅਸੀਂ ਇਹ ਗੱਲ ਦਾ ਬਹੁਤ ਅਫਸੋਸ ਕਰਦੇ ਆ ਮੈਂ ਗੱਲ ਦੀ ਪੀਲ ਕਰਨਾ ਤੇ ਇਹਨਾਂ ਵੀਰਾਂ ਨੂੰ ਬੱਚਿਆਂ ਦਾ ਧਿਆਨ ਕਰਨਾ ਚਾਹੀਦਾ ਇਹਨਾਂ ਬੱਚਿਆਂ ਦਾ ਸਾਥ ਦੇਣਾ ਬਸ ਸਰਕਾਰ ਨੂੰ ਵੀ ਬੇਨਤੀ ਕਰਦਾ ਨਾ ਨਿੱਤ ਨਾ ਬੱਚਾ ਚ ਇੱਕ ਬੱਤੇ ਨੂੰ ਕੋਈ ਨਾ ਕੋਈ ਨੌਕਰੀ ਦੇਣਾ ਕਿ ਉਹ ਬੱਚੇ ਰੋਟੀ ਸੌਖੀ ਖਾ ਸਕਣ ਵਾਹਿਗੁਰੂ ਜੀ ਦਾ ਲਹਾਰ ਕੇ ਪਿੰਡ ਦਾ ਨਾ ਹੀ ਲਹਾਰ ਕਾ ਨਿੰਮੇ ਦੇ ਨਾਮ ਨਾਲ ਚੱਲਦਾ ਸੀ ਇਹਨਾਂ ਦੇ ਨਾਲ ਚੱਲਦਾ ਸੀ ਜੀ ਨਿੰਮੇ ਦੇ ਨਾਮ ਦੇ ਨਾਲ ਸਾਰੇ ਵਰਲਡ ਤੇ ਨਾਮ ਚੱਲਦਾ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ ਨਿੰਮਲਵਾਰਕੇ ਵਾਲਾ ਕੋਈ ਦੂਜਾ ਬੰਦਾ ਵੀ ਲੰਬੇ ਜਾ ਕੇ ਗੱਲ ਕਰਦਾ ਇਹਨਾਂ ਨੂੰ ਮੈਂ ਨਿੰਮਲਵਾਰਕੇ ਵਾਲਾ ਸਾਡਾ ਭਰਾਵਾ ਸਾਡਾ ਇੱਕ ਪਿੰਡ ਉਹ ਬੰਦਾ ਖੋਚ ਹੋ ਜਾਂਦਾ ਜੀ ਤੇਰਾ ਨਿੰਮੇ ਵਾਲਾ ਪਿੰਡ ਆ ਤੂੰ ਨਿੰਮੇ ਦਾ ਭਰਾਵਾ ਬੜੀ ਚੜ੍ਹਦੀ ਕਲਾ ਸੀ ਨੀ ਮੇ ਦੀ ਲੱਗਦਾ ਜੋ ਲੋਕ ਪਹੁੰਚੇ ਨਹੀਂ ਹਤੇ ਜਿਨ੍ਹਾਂ ਨੂੰ ਉਹਨੇ ਹਰਸ਼ ਤੋਂ ਫਰਸ਼ ਤੋਂ ਹਰਸ਼ ਤੱਕ ਪਹੁੰਚਾਇਆ ਹਾਂਜੀ ਹਾਂਜੀ ਪਹੁੰਚਾਇਆ ਜੀ ਇਹਦੇ ਗਾਣਿਆਂ ਦੇ ਨਾਲ ਜੀ ਪਹਿਲੇ ਪਹਿਲੇ ਗਾਣੇ ਤੇ ਹਿੱਟ ਹੋਇਆ ਜੀ ਨਸ਼ਤਰ ਗਿੱਲ ਜੀ ਇਹਦੇ ਗਾਣੇ ਤੇ ਹਿੱਟ ਹੋਏ ਆ ਦਿਲ ਦਿੱਤਾ ਨਹੀਂ ਠੋਕਰਾਂ ਲਮਾਉਣ ਵਾਸਤੇ ਮਨਿੰਦਰ ਗਿੱਲ ਜੀ ਲਖਵਿੰਦਰ ਬਡਾਲੀ ਜੀ ਇੰਦਰਜੀਤ ਨਿੱਕੂ ਜੀ ਏ ਜੀ ਜਿਹੜੇ ਵਧੀਆ ਚੋਟੀ ਦੇ ਕਲਾਕਾਰ ਨੇ ਉਹ ਇਹਨਾਂ ਨੇ ਚੜਾਏ ਆ ਤੇ ਉਹਨਾਂ ਨੇ ਇਸ ਵੇਲੇ ਕੋਈ ਇਹਨਾਂ ਦਾ ਯਾਦ ਨਹੀਂ ਕੀਤਾ ਇਹਨਾਂ ਨੂੰ ਕੀ ਲੱਗਦਾ ਤੁਹਾਨੂੰ ਕਿ ਜਿਹੜੇ ਅੰਮ੍ਰਿਤਸਰ 'ਚ ਵੀ ਰਹਿੰਦੇ ਆ ਕੁਝ ਗਾਇਕਰ ਜਿਹੜੇ ਇਹਨਾਂ ਦੇ ਗਾਣੇ ਲੈ ਕੇ ਨਾਮ ਬਣਾਇਆ ਹਾਂਜੀ ਹਾਂਜੀ ਕੀ ਲੱਗਦਾ ਉਹ ਕਿਉਂ ਨਹੀਂ ਪਹੁੰਚੇ ਉਹ ਜੀ ਛੋੜਾ ਬੰਦਾ ਜਦੋਂ ਮਾਇਆ 'ਚ ਹੋ ਜਾਂਦਾ ਥੋੜਾ ਹੰਕਾਰ 'ਚ ਹੋ ਜਾਂਦਾ ਛੋਟੇ ਬੰਦੇ ਦਾ ਸਾਥ ਛੱਡ ਜਾਂਦਾ ਜੀ ਪਰ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਜਿਹੜਾ ਬੰਦਾ ਰੋਟੀ ਦਵੇ ਉਹਦਾ ਚੇਤਾ ਨਹੀਂ ਭੁਲਾਉਣਾ ਚਾਹੀਦਾ ਪਰ ਰੋਟੀ ਦਾ ਦਿੰਦਾ ਪਰਮਾਤਮਾ ਪਰ ਰੋਟੀ ਖਮਾਉਣ ਦਾ ਹੀ ਲਵਸੀ ਲਵ ਕੀਤਾ ਹੁੰਦਾ ਇੱਕ ਬੰਦਾ ਮਿਹਨਤ ਕਰਕੇ ਲਿਖ ਕੇ ਦਿੰਦਾ ਉਹਦੇ ਲਿਖੇ ਤੇ ਆਪਾਂ ਗਾ ਕੇ ਕਿਤੇ ਦੇ ਕਿਤੇ ਪਹੁੰਚ ਜਾਂਦੇ ਆ ਫਿਰ ਉਹਦਾ ਸਾਥ ਛੱਡਦੀਏ ਤਾਂ ਬਹੁਤ ਮਾੜੀ ਗੱਲ ਹੈ ਜੀ ਕਿੰਨਾ ਕੁ ਪਿੰਡ ਨੂੰ ਘਾਟਾ ਮਹਿਸੂਸ ਹੋ ਰਿਹਾ ਸੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੋਇਆ ਜੀ ਹਰ ਬੰਦੇ ਨੂੰ ਹਰ ਭੈਣ ਭਰਾ ਨੂੰ ਹੋਇਆ ਜੀ ਬਹੁਤ ਮਹਿਸੂਸ ਹੋਇਆ ਇਮਾਮ ਆਪਣਾ ਹੁਣ ਮੇਰਾ ਨਾਮ ਜਸਪਾਲ ਸਿੰਘ ਕੀ ਲੱਗਦੇ ਸੀ ਤੁਸੀਂ ਨਵੇਂ ਮੇਰੇ ਛੋਟੇ ਬ੍ਰਦਰ ਆ ਤੇ ਮੈਂ ਉਹਦਾ ਵੱਡਾ ਇਹਨੇ ਲੱਗਦਾ ਕਿ ਇੰਨਾ ਘੱਟ ਘੱਟ ਕੇ ਨਾ ਘੱਟਾ ਹੋਇਆ ਜੀ ਬਹੁਤ ਜਿਆਦਾ ਇੰਟਰਸਟਿੰਗ ਨੂੰ ਪੰਜਾਬੀ ਜੈਸ ਨੂੰ ਬਹੁਤ ਘੱਟਾ ਹੋਇਆ ਹੈ ਉਹਨਾਂ ਦੇ ਜਾਣ ਕਰਕੇ ਕਿ ਕਿੰਨੇ ਕੁ ਉਮਰ ਸੇ ਜਦੋਂ ਗਾਣੇ ਲਿਖਨੇ ਚਾਲੂ ਕਰਦੇ ਉਦੋਂ 17 18 ਸਾਲ ਦੇ ਸੀ 10th ਕਲਾਸ ਚ ਪੜ੍ਹਦੇ ਸੀ ਤੇ ਉਦੋਂ ਨਾਲ ਲੈਣਾ ਸ਼ੁਰੂ ਕਰ ਦਿੱਤਾ ਕਿੰਨੇ ਕੁ ਗਾਇਕਾਂ ਇਹਨਾਂ ਦੇ ਗਾਣਿਆਂ ਤੋਂ ਬਣੇ ਬਹੁਤ ਜਿਆਦਾ ਬੜੇ 100 150 ਕਲਾਕਾਰ ਬਣੇ ਜਿੰਨਾ ਉਹਨਾਂ ਦੇ ਗਾਣੇ ਗਾ ਕੇ ਉਹਨਾਂ ਚੋਂ ਕੁਝ ਫੇਮਸ ਨਾਂ ਆ ਗਏ ਗੁਰਿੰਦਰ ਗਿੱਲ ਜੀ ਤੇ ਨਛੱਤਰ ਗਿੱਲ ਨਿੱਕੂ ਜੀ ਤੇ ਆਪਣੇ ਡੀਐਸਪੀ ਦੇ ਕੁਲਵਿੰਦਰ ਢਿੱਲੋਂ ਤੇ ਸਾਰੇ ਹੋਰ ਬਹੁਤ ਕਲਾਕਾਰ ਜਿਨ੍ਹਾਂ ਨੇ ਇਹਨਾਂ ਨੂੰ ਗਾਣੇ ਦਿੱਤੇ ਤੇ ਕੁਲਵਿੰਦਰ ਬਡਾਲੀ ਜੀ ਲੱਗਦਾ ਜੀ ਜਦੋਂ ਤੱਕ ਨਾਂ ਦੀ ਚਰਤ ਹੁੰਦੀ ਆ ਉਦੋਂ ਤੱਕ ਕੋਈ ਸਖਸ਼ ਨੂੰ ਪੁੱਛਦਾ ਪੁੱਛਦੇ ਹਾਂ ਜੀ ਹਾਂਜੀ ਹਾਂਜੀ ਸਰ ਉਹਨਾਂ ਚਿਰਤਾ ਕੀ ਜੀ ਕਿੰਨਾ ਕੁ ਮਹਿਸੂਸ ਹੋਇਆ ਕੋਈ ਘਾਇ ਘਰ ਪੁੱਛੇ ਸਨ ਨਹੀਂ ਕੋਈ ਨਹੀਂ ਕੋਈ ਮਸ਼ਹੂਰ ਕਲਾਕਾਰ ਨਹੀਂ ਕੋਈ ਪੁੱਛਿਆ ਸਮੁੰਦਰਿੰਦਰ ਗਿੱਲ ਦਾ ਫੋਨ ਆਇਆ ਸੀ ਬਾਕੀ ਹੋਰ ਕੋਈ ਨਹੀਂ ਪਹੁੰਚੇ ਲੱਗਦਾ ਇੱਕ ਪਿੰਡ ਦਾ ਨਾਂ ਹੀ ਇੰਨਾ ਦੇ ਨਾਂ ਤੋਂ ਚੱਲਦਾ ਸੀ ਹਾਂਜੀ ਹਾਂਜੀ ਬਹੁਤ ਜੀ ਬਹੁਤ ਮਸ਼ਹੂਰ ਨਾਂ ਹੀ ਮਲਵਾਰ ਕਾ ਚੱਲਦਾ ਸੀ ਜੀ ਤੇ ਬਹੁਤ ਜ਼ਿਆਦਾ ਇਹਨਾਂ ਨੇ ਕਲਾਕਾਰਾਂ ਨੂੰ ਚੁੱਕਿਆ ਤੇ ਜੋ ਅੱਜ ਲੱਖਾਂ ਪਤੀ ਬਣੇ ਪਿੰਡ ਨੂੰ ਕਿੰਨਾ ਕੱਟਾ ਹੋਇਆ ਪਿੰਡ ਨੂੰ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਪਿੰਡ ਨੂੰ ਕੱਟਾ ਆਇਆ ਠੀਕ ਹਨ ਚਾਹੁੰਦੇ ਉਹ ਲੋਕਾਂ ਨੂੰ ਜਿਹੜੇ ਇਹਨਾਂ ਦੇ ਗਾਣਿਆਂ ਤੋਂ ਬਣੇ ਸੀ ਅੱਜ ਉਹ ਤੁਹਾਡੇ ਘਰ ਤੱਕ ਵੀ ਨਹੀਂ ਆ ਸਕਦੇ ਸਰ ਉਹਨਾਂ ਨੂੰ ਉਹ ਹੁਣ ਉਹਨਾਂ ਦੀ ਸਮਝ ਜਾਂਦਾ ਸਰ ਨਹੀਂ ਆ ਸਕਦੇ ਪਰ ਉਹਨਾਂ ਦੀ ਬਦੌਲਤ ਆ ਜੋ ਇਨੀ ਤਰੱਕੀਆਂ ਜੀ ਨਾ ਤਾਂ ਦੁਨੀਆ ਮਤਲਬ ਦੀ ਮਤਲਬ ਦੀ ਦੁਨੀਆ ਹੁੰਦਾ ਹਾਂਜੀ ਬਹੁਤ ਮਹਿਸੂਸ ਹੁੰਦਾ ਜੀ ਕਿਉਂਕਿ ਇਹ ਕਿਹਾ ਇਨੇ ਕਲਾਕਾਰਾਂ ਨੂੰ ਗੀਤ ਦੇ ਕੇ ਚੜਾਇਆ ਹੋਵੇ ਇੰਨਾ ਕਰੋੜਪਤੀ ਬਣਾਇਆ ਹੋਵੇ ਤੇ ਅੱਜ ਨਾ ਪਹੁੰਚਣ ਤੇ ਬਹੁਤ ਦੁੱਖ ਹੈ ਕਿੰਨੇ ਸਿਰ ਤੋਂ ਬਿਮਾਰੀ ਨਾਲ ਜੂਝ ਰਹੇ ਸੀ ਸਰ ਬਿਮਾਰੀ ਤਾਂ ਨਹੀਂ ਇੰਨੀ ਕਿ ਉਹਨਾਂ ਨੂੰ ਮਾੜੀ ਮੋਟੀ ਸ਼ੂਗਰ ਸੀ ਉਹਦੇ ਕਰਕੇ ਥੋੜਾ ਜਿਹਾ ਉਹਨਾਂ ਦਾ ਪੈਰ ਦਾ ਹੋਇਆ ਤੇ ਉਹ ਪਤਾ ਨਹੀਂ ਲੱਗਾ ਤੇ ਦੋ ਕੁ ਦਿਨ ਰਿਹਾ ਹਸਪੀਟਲ ਤੇ ਦਤੋ ਕੋਈ ਗਾਇਕ ਕਰਾ ਨੇ ਤੁਹਾਡੇ ਨਾਲ ਰਾਬਤਾ ਕੀਤੀ ਨਹੀਂ ਸਰ ਕਿਸੇ ਨੇ ਨਹੀਂ